ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਵਾਜ਼ ਆ ਰਹੀ ਜੀ?
ਜੀ ਹਾਂ।
ਸੋ ਇੱਕ ਵਾਰੀ ਫਿਰ ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦਾ ਜੋ ਵਿਸ਼ਾ ਹੈ, ਜੋ ਮੇਰੇ ਭੈਣ ਡਾਕਟਰ ਮਨਦੀਪ ਕੌਰ ਜੀ ਨੇ ਮੈਨੂੰ ਆਪ ਸਾਰੇ ਗੁਰਮੁਖ ਵਿਦਵਾਨਾਂ ਦੇ ਨਾਲ ਰੂਬਰੂ ਕਰਵਾਇਆ ਹੈ, ਤੋ ਮੈਂ ਸਭ ਤੋਂ ਪਹਿਲਾਂ ਭੈਣ ਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਧੰਨਵਾਦੀ ਹਾਂ। ਔਰ ਡਾਕਟਰ ਅਤਿੰਦਰਪਾਲ ਸਿੰਘ ਜੀ, ਡਾਕਟਰ ਗੁਰਬਖਸ਼ ਸਿੰਘ ਜੀ ਬਸੀ ਔਰ ਡਾਕਟਰ ਜਗਜੀਤ ਸਿੰਘ ਜੀ, ਸਾਰਿਆਂ ਦੇ ਮੈਂ ਵਿਚਾਰ ਸੁਣੇ। ਤੋ ਬਹੁਤ ਵਧੀਆ, ਮਤਲਬ ਤੁਹਾਡੇ ਜਿਹੜੇ ਤਜਰਬੇ ਨੇ ਉਹ ਬੋਲੇ ਨੇ ਤੇ ਮਨ ਵਿੱਚ ਹੋਰ ਜਿਹੜਾ ਐਕਸਾਈਟਡ ਹੋ ਗਿਆ ਥੋੜ੍ਹਾ ਜਿਹਾ ਹੋਰ ਇੱਕ ਚੱਲਣ ਦਾ, ਜਦੋਂ ਬੰਦਾ ਹਾਰ ਜਾਂਦਾ ਤੇ ਤੁਰਨ ਲੱਗਿਆ ਫਿਰ ਥੋੜ੍ਹਾ ਜਿਹਾ ਹੋਰ ਇੱਕ ਸਹਾਰਾ ਮਿਲ ਜਾਂਦਾ ਹੈ। ਮੈਨੂੰ ਬਹੁਤ ਅੱਛਾ ਲੱਗਾ। ਤੋ ਮੈਂ ਆਪਣੀ ਗੱਲ ਨੂੰ
ਪ੍ਰੋਫੈਸਰ ਸਾਹਿਬ, ਇੱਕ ਮਿੰਟ, ਮੈਂ ਡਾਕਟਰ ਨਹੀਂ ਜੀ, ਨਾ ਮੈਂ PhD ਕੀਤੀ, ਮੈਂ ਤਾਂ ਕਿਰਤੀ ਸਿੱਖ ਹਾਂ ਜੀ।
ਨਹੀਂ ਜੀ, ਇਹ ਸਭ ਤੋਂ ਵੱਡੀ
ਕੰਮ ਤੋਂ ਹਾਲੀ ਕਿਰਸਾਨੀ ਕਰਦਾ ਜੀ।
ਹਾਂਜੀ, ਇਹ ਸਭ ਤੋਂ ਵੱਡੀ ਡਿਗਰੀ ਹੈ ਜੀ, ਇਹ ਤੇ ਸਭ ਤੋਂ ਵੱਡੀ ਡਿਗਰੀ ਹੈ ਜੀ, ਜਿਹੜੀ ਆਪ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਅਨੁਸਾਰ ਧਾਰਨ ਕੀਤੀ ਹੈ। ਤੋ ਮੈਂ ਆਪਣੇ ਇਸ ਵਿਸ਼ੇ ਵੱਲ ਜਿਹੜਾ ਆਪ ਜੀ ਨੇ ਮੈਨੂੰ ਦਿੱਤਾ ਹੈ, ਤੋ ਮੈਂ ਕੁਝ ਇਸ ਚੀਜ਼ ਨੂੰ ਥੋੜ੍ਹਾ ਜਿਹਾ ਹੋਰ ਆਪਣੇ ਤਰੀਕੇ ਨਾਲ ਕਹਿਣ ਦਾ ਯਤਨ ਕਰਾਂਗਾ ਕਿ ਜਿਸ ਤਰ੍ਹਾਂ ਵਿਸ਼ਾ ਹੈ ਵਰਤਮਾਨ ਅਤੇ ਅਗਲੀ ਪੀੜ੍ਹੀ ਨੂੰ ਸਿੱਖੀ ਵੱਲ ਪ੍ਰੇਰਿਤ ਕਰਨ ਲਈ ਸਿੱਖ ਲੀਡਰਸ਼ਿਪ ਦੇ ਲੋੜੀਂਦੇ ਗੁਣ। ਸੋ ਇਹਦੇ ਵਿੱਚ ਮੈਂ ਕੁਝ ਹੋਰ ਵੀ ਚੀਜ਼ਾਂ ਨੂੰ ਆਪਣੇ ਕਲਮਬੰਦ ਕੀਤਾ ਹੈ ਕਿ ਲੀਡਰਸ਼ਿਪ ਨੂੰ ਕੁਝ ਚੁਣੌਤੀਆਂ ਵੀ ਨੇ ਔਰ ਕੁਝ ਸਾਨੂੰ ਲੋੜੀਂਦੇ ਹੱਕ ਵੀ ਚਾਹੀਦੇ ਨੇ। ਮੈਂ ਇਸ ਵਿਸ਼ੇ ਤੇ ਤੁਸੀਂ ਵੀ ਥੋੜ੍ਹਾ ਜਿਹਾ ਅੱਗੇ ਇਸ ਬਾਰੇ ਜ਼ਰੂਰ ਵਿਚਾਰ ਕਰੋਗੇ। ਮੈਂ ਆਪਣਾ ਇਸ ਪੱਖ ਨੂੰ ਅੱਗੇ ਰੱਖਦਾ, ਕਿਉਂਕਿ ਸਾਡਾ ਜਿਹੜਾ ਮੇਨ ਮੋਟਿਵ ਹੈ ਉਹ ਹੈ ਕਿ ਸਿੱਖੀ ਵੱਲ ਜਿਹੜੀ ਨਵੀਂ ਜਿਹੜੀ ਯੂਥ ਹੈ, ਬੱਚੇ ਆ ਜਾਂ ਜੋ ਵੀ ਨੇ, ਉਹਨਾਂ ਨੂੰ ਸਹੀ ਦਿਸ਼ਾ ਵਿੱਚ ਅਸੀਂ ਸਿੱਖੀ ਵੱਲ ਪ੍ਰੇਰਿਤ ਕਰਨਾ ਹੈ। ਕੁਝ ਸਿੱਖੀ ਵੱਲ ਆ ਰਹੇ ਨੇ, ਲੇਕਿਨ ਉਹ ਸਹੀ ਰੂਪ ਵਿੱਚ ਨਹੀਂ ਆ ਰਹੇ। ਮੈਂ ਇਹ ਵੀ ਇੱਕ ਵਿਸ਼ਾ ਹੈ, ਆ ਜ਼ਰੂਰ ਰਹੇ ਨੇ, ਕੇਵਲ ਉਹ ਵਿਖਾਵੇ ਮਾਤਰ ਸਿੱਖੀ। ਬਹੁਤ ਸਾਰਿਆਂ ਨੇ ਚੋਲੇ, ਬਾਣੇ, ਦਮਾਲੇ ਬਹੁਤ ਕੁਝ ਸਜਾ ਲਿਆ ਹੈ, ਵੱਡੀਆਂ 3 ਫੁੱਟੀਆਂ ਕਿਰਪਾਨਾਂ ਦੇ ਵਿੱਚ ਵੀ ਕਾਫੀ ਵਾਧਾ ਹੋਇਆ ਇੱਥੇ ਜੋ ਅਸੀਂ ਦੇਖਦੇ ਹਾਂ, ਲੇਕਿਨ ਅੰਦਰ ਦੀ ਸਿੱਖੀ ਜਿਹੜੀ ਆ ਉਹ ਮਿਸਿੰਗ ਹੈ। ਜੋ ਮੈਂ ਕਿਉਂਕਿ ਪਿਛਲੇ 25 ਸਾਲਾਂ ਤੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਬਤੌਰ ਹਜ਼ੂਰੀ ਰਾਗੀ ਵਜੋਂ ਸੇਵਾਵਾਂ ਨਿਭਾ ਰਿਹਾ ਔਰ ਦੇਸ਼ਾਂ ਵਿਦੇਸ਼ਾਂ ਸੰਗਤਾਂ ਵਿੱਚ ਵਿਚਰਨ ਦਾ ਮੌਕਾ ਮਿਲਦਾ ਹੈ, ਤੋ ਬਹੁਤ ਸਾਰੀਆਂ ਚੀਜ਼ਾਂ ਨੂੰ ਮੈਂ ਨੋਟ ਕੀਤਾ ਹੈ। ਔਰ ਕੁਝ ਸਮਾਂ ਪਹਿਲਾਂ ਮੈਂ ਖਾਲਸਾ ਕਾਲਜ ਐਜ਼ ਏ ਗੁਰਮਤਿ ਗੁਰਬਾਣੀ ਦਾ ਟੀਚਰ ਵੀ ਰਿਹਾ। ਉੱਥੇ ਮੈਂ 2003 ਦੇ ਵਿੱਚ ਮੈਂ ਗੁੱਗਵਾਣੀ ਸਾਹਿਬ ਦੇ ਨਾਲ ਸੀ ਤੇ ਮੈਂ ਬੱਚਿਆਂ ਨੂੰ ਇਸ ਟੀਚਿੰਗ ਲਾਈਨ ਵਿੱਚ ਵੀ ਇਸ ਲਾਈਨ ਵਿੱਚ ਰਿਹਾ। ਤੋ ਹੁਣ ਵੀ ਮੈਂ ਕਾਫੀ ਸਮੇਂ ਤੋਂ ਆਪਣੀ ਖੁਦ ਦੀ ਜਿਹੜੀ ਇੰਸਟੀਚਿਊਟ ਆ, ਨਾਦ ਰਾਗ ਐਜੂਕੇਸ਼ਨਲ ਇੰਸਟੀਚਿਊਟ ਚਲਾ ਰਿਹਾ। ਤੋ ਮੈਂ ਇਸ ਚੀਜ਼ ਨੂੰ ਮਹਿਸੂਸ ਕੀਤਾ ਹੈ ਕਿ ਜਿਹੜੀ ਸਿੱਖੀ ਦੀ ਜਿਹੜੀ ਆਪਾਂ ਯੂਥ ਨੂੰ ਪ੍ਰੇਰਿਤ ਕਰਨਾ ਹੈ, ਉਹਦੇ ਵਿੱਚ ਜਿਹੜੀਆਂ ਸਾਨੂੰ ਮੁਸ਼ਕਲਾਂ ਆ ਰਹੀਆਂ, ਤੇ ਉਹਨਾਂ ਨੂੰ ਵੀ ਮੈਂ ਥੋੜ੍ਹਾ ਜਿਹਾ ਆਪਣੇ ਹਿਸਾਬ ਨਾਲ ਲਿਖਿਆ ਹੈ। ਤੇ ਜਿਵੇਂ ਡਾਕਟਰ ਸਾਹਿਬ ਜੀ ਨੇ ਡਾਕਟਰ ਗੁਲਬਰਗ ਸਿੰਘ ਜੀ ਨੇ ਜਾਂ ਡਾਕਟਰ ਜਗਜੀਤ ਸਿੰਘ ਜੀ ਨੇ ਬਹੁਤ ਵਿਵਹਾਰਕਤਾ ਦੇ ਉੱਤੇ ਇੱਕ ਚਾਨਣਾ ਪਾਇਆ ਕਿ ਜੋ ਵਿਵਹਾਰਕ ਤੌਰ ਤੇ ਗੁਰਦੁਆਰਿਆਂ ਸਾਹਿਬ ਜਾਂ ਕਿਤੇ ਵੀ ਜਿਸ ਤਰ੍ਹਾਂ ਉਹ ਚੀਜ਼ ਚੱਲ ਰਹੀ ਹੈ, ਉਸ ਚੀਜ਼ ਨੂੰ ਉਹਨਾਂ ਨੇ ਸਾਹਮਣੇ ਰੱਖਿਆ ਹੈ। ਤੋ ਮੈਂ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ, ਕਿਉਂਕਿ ਮੈਂ ਆਪ ਇਸ ਚੀਜ਼ ਨੂੰ ਮਹਿਸੂਸ ਕੀਤਾ ਹੈ ਔਰ ਹੰਢਾਇਆ ਵੀ ਹੈ। ਔਰ ਹੁਣ ਜੇ ਅਸੀਂ ਗੱਲ ਕਰੀਏ ਕਿ ਸਿੱਖੀ ਵੱਲ ਕਿਵੇਂ ਪ੍ਰੇਰਿਤ ਕੀਤਾ ਜਾ ਸਕਦਾ ਹੈ, ਜਿਹੜਾ ਅੱਜ ਦਾ ਯੂਥ ਹੈ ਉਹ ਕੱਲ੍ਹ ਦਾ ਲੀਡਰ ਹੋਏਗਾ। ਤੇ ਤੁਹਾਡੇ ਵੱਲੋਂ ਜਿਹੜੇ ਵਿਚਾਰ ਸੁਣੇ ਗਏ ਸੀ ਆਪਣਾ ਸਰਦਾਰ ਜਤਿੰਦਰਪਾਲ ਸਿੰਘ ਜੀ ਵੱਲੋਂ, ਤੇ ਮੇਰੇ ਵੱਲੋਂ ਵੀ ਇਹ ਵਿਚਾਰ ਪਹਿਲਾਂ ਤੋਂ ਲਿਖੇ ਗਏ ਸੀ ਕਿ ਪਰਿਵਾਰ ਜਿਹੜਾ ਹੈ, ਇਹ ਬਹੁਤ ਜ਼ਰੂਰੀ, ਸਭ ਤੋਂ ਪਹਿਲਾ ਲੀਡਰ ਜਿਹੜਾ ਉਹ ਪਰਿਵਾਰ ਹੀ ਹੈ। ਤੇ ਮੈਂ ਸਮਝਦਾ ਕਿ ਪਰਮੇਸ਼ਰ ਵੱਲੋਂ ਜਿਹੜਾ ਸਾਰਿਆਂ ਦੇ ਮਸਤਕ ਵਿੱਚ ਇੱਕ ਵਿਚਾਰ ਪੈਦਾ ਹੋਇਆ ਹੈ, ਮੇਰੇ ਅੰਦਰੋਂ ਵੀ ਇੱਕ ਪੈਦਾ ਹੋਇਆ ਹੈ। ਆਪ ਜੀ ਨੇ ਵੀ, ਸਰਦਾਰ ਜਤਿੰਦਰਪਾਲ ਸਿੰਘ ਜੀ ਨੇ ਵੀ ਇਸੇ ਵਿਚਾਰ ਦੇ ਉੱਤੇ ਪ੍ਰੋੜਤਾ ਕੀਤੀ, ਡਾਕਟਰ ਜਗਜੀਤ ਸਿੰਘ ਜੀ ਨੇ ਵੀ ਔਰ ਡਾਕਟਰ ਆਪਣਾ ਸਰਦਾਰ ਗੁਲਬਰਗ ਸਿੰਘ ਜੀ ਨੇ ਵੀ ਇਸੇ ਚੀਜ਼ ਤੇ ਪਹਿਰਾ ਲਗਾਇਆ। ਤੇ ਅਸੀਂ ਇਸ ਚੀਜ਼ ਵਾਸਤੇ ਆਪ ਲਾਮਬੰਦ ਹੈਗੇ ਹਾਂ, ਮਤਲਬ ਆਪ ਹੀ ਸੁਚੇਤ ਹੈਗੇ ਹਾਂ, ਸਤਿਗੁਰੂ ਜੀ ਦਾ ਸ਼ੁਕਰ ਹੈ। ਤੋ ਔਰ ਗੁਰਬਾਣੀ ਦੀ ਸਾਂਝ ਵਿੱਚ ਜਿਵੇਂ ਅਗਲੀ ਗੱਲ ਕਰੀਏ, ਕਿਛ ਸੁਣੀਐ ਕਿਛ ਕਹੀਐ। ਜਿੰਨਾ ਚਿਰ ਅਸੀਂ ਕੁਝ ਸੁਣਾਂਗੇ ਨਹੀਂ ਤੇ ਕੁਝ ਕਵਾਂਗੇ ਨਹੀਂ। ਪਹਿਲਾਂ ਆਪਣੀ ਗੱਲ ਪਹਿਲਾਂ ਸੁਣਨੀ ਪਏਗੀ ਵੀ ਕਿਸ ਵਿਸ਼ੇ ਦੇ ਉੱਤੇ ਗੱਲ ਚੱਲ ਰਹੀ ਹੈ, ਕਿਸ ਤਰ੍ਹਾਂ ਹੈ, ਤੇ ਫਿਰ ਅਗਲੀ ਗੱਲ ਜਿਹੜੀ ਹੈ ਅਸੀਂ ਕੁਝ ਤਾਂ ਕਹਿਣ ਦੇ ਸਮਰੱਥ ਹੋ ਸਕਾਂਗੇ। ਕਿਉਂਕਿ ਮੈਂ ਇਸ ਚੀਜ਼ ਨੂੰ ਤਾਂ ਹੰਢਾਇਆ ਹੈ ਕਿ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦੇ ਉੱਤੇ 1990-92 ਦੇ ਵਿੱਚ ਰਾਗੀ ਸਿੰਘਾਂ ਦੇ ਮਗਰ ਬੈਠ ਕੇ 3-3, 4 ਘੰਟੇ ਦੀ ਚੌਂਕੜੀ ਲਾ ਕੇ ਉਹਨਾਂ ਨੂੰ ਸੁਣਿਆ ਹੈ ਤੇ ਪੁਰਾਣੇ ਰਾਗੀਆਂ ਨੂੰ ਸੁਣਿਆ ਤੇ ਉਹ ਸੁਣ ਕੇ ਜੋ ਅੰਦਰ ਰਾਗ ਨਿਕਲਿਆ ਹੈ, ਉਹ ਜ਼ਿਆਦਾ ਸੁਣ ਕੇ ਆਇਆ, ਜੋ ਸਿੱਖਣ ਨਾਲ ਓਨਾ ਨਹੀਂ ਆਇਆ, ਉਹ ਸੁਣਨ ਨਾਲ ਆਇਆ। ਇਹ ਮੇਰਾ ਆਪਣਾ ਨਿੱਜੀ ਤਜਰਬਾ ਹੈ। ਤੋ ਮੈਂ ਗੁਰੂ ਰਾਮਦਾਸ ਦੇ ਘਰੋਂ ਜ਼ਿਆਦਾ ਸਿੱਖਿਆ ਤੇ ਉੱਥੇ ਹੀ ਸੇਵਾ ਪਾਤਸ਼ਾਹ ਲੈ ਰਹੇ ਨੇ। ਤੋ ਅਗਲੀ ਗੱਲ ਜਿਹੜੀ ਕਰਨੀ ਹੈ ਕਿ ਜਿਹੜੀ ਸਾਡੇ ਕੋਲ ਗੁਰਬਾਣੀ ਦੀ ਜਿਹੜੀ ਸੂਝ ਹੈ, ਉਹ ਬਹੁਤ ਜ਼ਿਆਦਾ ਲੋੜੀਂਦੀ ਹੈ, ਕਿਉਂਕਿ ਗੁਰਬਾਣੀ ਦੀ ਜਿਹੜੀ ਸਿੱਖੀ ਨੂੰ ਪ੍ਰੇਰਿਤ ਕਰਨ ਵਾਸਤੇ ਜਿਹੜੀ ਸੂਝ ਹੈ, ਉਹ ਸਭ ਤੋਂ ਮਹੱਤਵਪੂਰਨ ਹੈ। ਤੇ ਗੁਰ ਇਤਿਹਾਸ ਔਰ ਗੁਰਬਾਣੀ ਇਤਿਹਾਸ, ਮੈਂ ਅਕਸਰ ਇਸ ਚੀਜ਼ ਨੂੰ ਜ਼ਿਆਦਾ ਮਹਿਸੂਸ ਕੀਤਾ ਹੈ ਕਿ ਗੁਰਬਾਣੀ, ਅਸੀਂ ਇਤਿਹਾਸ ਦੀਆਂ ਅਲੱਗ-ਅਲੱਗ ਵਿਧਾਵਾਂ ਨੂੰ ਜਾਣਦੇ ਹਾਂ ਕਿ ਗੁਰ ਇਤਿਹਾਸ, ਸਿੱਖ ਇਤਿਹਾਸ, ਤੇ ਜਿਵੇਂ ਸਿੱਖ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਪ੍ਰਵਿਰਤੀਆਂ ਨੂੰ ਸਰਦਾਰ ਜਤਿੰਦਰਪਾਲ ਸਿੰਘ ਜੀ ਲੈ ਕੇ ਆਏ ਨੇ, ਬੰਦਾ ਸਿੰਘ ਬਹਾਦਰ ਦੀ ਜਿਹੜੀ ਗੱਲ ਕੀਤੀ ਤੇ ਉਸ ਰਾਜ ਦੀ, ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਅਲੱਗ ਪ੍ਰਵਿਰਤੀ ਹੈ। ਉੱਥੋਂ ਸਿੱਖੀ ਨੂੰ ਪ੍ਰੇਰਿਤ ਕਰਨ ਵਾਸਤੇ ਕੀ ਮਿਲਿਆ, ਮਿਲਦਾ ਹੈ, ਜਾਂ ਬੰਦਾ ਸਿੰਘ ਬਹਾਦਰ ਦੇ ਰਾਜ ਵਿੱਚ ਸਾਨੂੰ ਸਿੱਖੀ ਵੱਲ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਵਾਸਤੇ ਕੀ ਮਿਲਦਾ ਹੈ। ਉਹ ਇਸੇ ਤਰ੍ਹਾਂ ਗੁਰ ਇਤਿਹਾਸ ਵਿੱਚੋਂ ਸਾਨੂੰ ਕੀ ਮਿਲਦਾ ਹੈ, ਉਹ ਸਾਰੀਆਂ ਚੀਜ਼ਾਂ ਅਲੱਗ-ਅਲੱਗ ਪਹਿਲੂਆਂ ਤੋਂ ਸਾਡੀ ਜਿਹੜੀ ਨਜ਼ਰਸਾਨੀ ਕਰਦੀਆਂ ਨੇ। ਤੋ ਇਸ ਤੋਂ ਇਲਾਵਾ ਮੈਂ ਜੇ ਗੱਲ ਕਰਾਂ, ਸਾਡੇ ਕੋਲ ਗੁਰਬਾਣੀ ਇਤਿਹਾਸ ਦੀ ਅੱਜ ਕੱਲ੍ਹ ਬਹੁਤ, ਮੈਂ ਸਮਝਦਾ ਕਿ ਇਸ ਘਾਟ ਪਾਈ ਜਾ ਰਹੀ। ਮੈਂ ਇਸ ਤੇ ਮੇਰਾ ਖੋਜ ਕਾਰਜ ਚੱਲ ਰਹੇ ਨੇ ਕਿ ਗੁਰੂ ਸਾਹਿਬ ਕਿਸ ਕਿਸ ਸਮੇਂ ਤੇ ਕਿਸ ਕਿਸ ਰੂਪ ਵਿੱਚ اوہناں نے ਕਿੱਥੇ ਕਿੱਥੇ ਕਿਸ ਦਿਸ਼ਾ ਦੇ ਵਿੱਚ اوہ ਬਾਣੀ ਦੀ ਰਚਨਾ ਕੀਤੀ। ਭਾਵੇਂ اوہ ਸਰਵਾਤਮਕ ਬਾਣੀ ਹੈ, ਸਰਬ ਸਾਂਝੀ ਗੁਰਬਾਣੀ ਹੈ, ਲੇਕਿਨ اوਹ ਖਾਸ ਕਿਸ ਕੰਟੈਕਸਟ ਵਿੱਚ ਵੀ ਰਚੀ ਗਈ, اوਹ ਵੀ ਇੱਕ ਅਲੱਗ ਪਹਿਲੂ ਹੈ। ਤੋ ਗੁਰਦੁਆਰਾ ਸਾਹਿਬ ਦੀ ਮਰਯਾਦਾ ਦੀ ਗੱਲ ਚੱਲਦੀ ਹੈ। ਮਰਯਾਦਾ ਦਾ ਸ਼ਬਦ ਜਿਹੜਾ ਹੈ, ਅੱਜ ਕੁਝ ਮੈਂ ਸਮਝਦਾ ਕਿ ਕੁਝ ਦੂਸ਼ਿਤ ਜਿਹਾ ਹੋ ਗਿਆ, ਪੱਧਰ ਤੋਂ ਨੀਵਾਂ ਆ ਗਿਆ। ਸ਼ਬਦ ਜਿਹੜੇ ਨੇ ਸਾਡੇ ਅਮੋਲਕ ਸ਼ਬਦ ਨੇ, ਜਾਂ ਮਸੰਦ ਸ਼ਬਦ ਹੈ, ਉਹਦਾ ਸ਼ਬਦ ਅੱਖਰੀ ਅਰਥ ਆਪ ਜੀ ਸਾਰੇ ਜਾਣਦੇ ਕਿ ਉਹਦਾ ਪ੍ਰਚਾਰਕ ਹੈ। ਸੋ ਕੁਝ ਸ਼ਬਦ ਜਿਹੜੇ ਆ, ਜਿਵੇਂ ਸਰਦਾਰ ਜਤਿੰਦਰਪਾਲ ਸਿੰਘ ਨੇ ਗੱਲ ਕੀਤੀ ਕਿ ਪੰਜਾਬੀ ਦੇ ਰੂਪ ਚੋਂ ਸ਼ਬਦਾਂ ਨੂੰ ਸਮਝਣਾ ਔਰ ਗੁਰਮੁਖੀ ਦੇ ਰੂਪ 'ਚ ਉਹਨਾਂ ਨੂੰ ਸ਼ਬਦਾਂ ਨੂੰ ਸਮਝਣਾ, ਇਹ ਵੀ ਯੂਥ ਤੱਕ ਇਹ ਗੱਲਾਂ ਜਿਹੜੀਆਂ ਨੇ ਲੈ ਕੇ ਜਾਣ ਵਿੱਚ ਮੈਂ ਸਮਝਦਾ ਕਿ ਉੱਥੋਂ ਵੀ ਅਵੇਸਲਾਪਨ ਹੋ ਰਿਹਾ। ਤੇ ਜਿਹੜੇ ਸਾਡੇ ਮੌਜੂਦਾ ਸਮੇਂ ਵਿੱਚ ਲੀਡਰ ਨੇ ਜਾਂ ਜਿਹੜੇ ਪੁਰਾਣੇ ਸਾਡੇ ਅਗਵਾਈ ਕਰਨ ਵਾਲੇ ਲੀਡਰ ਨੇ, ਕਿਉਂਕਿ ਧਾਰਮਿਕ ਸੰਸਥਾਵਾਂ ਵਿੱਚ ਸਿੱਖ ਪੰਥ ਦੀ ਸਿਰਮੌਰ ਜਥੇਬੰਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰੀਏ ਤੇ ਇਹਦੇ ਵਿੱਚ ਸਮੇਂ-ਸਮੇਂ ਦੇ ਪ੍ਰਧਾਨ, ਸਕੱਤਰ ਜਾਂ ਜੋ ਵੀ ਸਿੰਘ ਸਾਹਿਬ ਸਾਰੇ ਆਏ, ਉਹ ਆਪਣੇ ਆਪਣੇ ਤਰੀਕੇ ਨਾਲ ਉਹਨਾਂ ਨੇ ਕੁਝ ਕਾਰਜ ਕੀਤੇ ਵੀ ਆ, ਲੇਕਿਨ ਕੁਝ ਚੁਣੌਤੀਆਂ ਨੇ ਜਿਨ੍ਹਾਂ ਨੂੰ ਮੈਂ ਨੇੜੇ ਹੋ ਕੇ ਦੇਖਿਆ। ਕੁਝ ਕਰਨਾ ਚਾਹੁੰਦੇ ਆ, ਅਸੀਂ ਵੀ ਖੁਦ ਕਰਨਾ ਚਾਹੁੰਦੇ ਹਾਂ, ਲੇਕਿਨ ਕੁਝ ਚੁਣੌਤੀਆਂ ਇਸ ਤਰ੍ਹਾਂ ਦੀਆਂ ਨੇ ਕਿ ਅਸੀਂ ਕੁਝ ਕਰ ਨਹੀਂ ਪਾਉਂਦੇ। ਇਹ ਪ੍ਰੈਕਟੀਕਲ ਹੈ ਮੇਰਾ ਖੁਦ ਦਾ। ਤੋ ਕੁਝ ਗੱਲਾਂ ਮੈਂ ਸਿੱਧੇ ਰੂਪ ਵਿੱਚ ਇੱਥੇ ਨਹੀਂ ਕਰ ਸਕਦਾ, ਲੇਕਿਨ ਫਿਰ ਵੀ ਸਿੱਖਾਂ ਦੇ ਸਕੂਲਾਂ ਦੇ ਵਿੱਚ ਜਿਸ ਤਰ੍ਹਾਂ ਡਾਕਟਰ ਸਾਹਿਬ ਜੀ ਨੇ ਗੱਲ ਕੀਤੀ ਕਿ ਪਹਿਲਾਂ ਪੜ੍ਹਾਇਆ ਜਾਂਦਾ ਸੀ ਸਿੱਖੀ ਦਾ ਜਿਹੜਾ ਟੌਪਿਕ ਆ, ਅੱਜ ਵੱਡੀਆਂ ਕਲਾਸਾਂ ਦੇ ਵਿੱਚ ਇਹ ਟੌਪਿਕ ਜੀ ਖਤਮ ਹੋ ਗਿਆ। ਤੇ ਲੇਕਿਨ ਉਹਦੇ ਵਿੱਚ ਵੀ ਕੁਝ ਜਿਹੜੀਆਂ ਚੀਜ਼ਾਂ ਵਿਵਹਾਰਕਤਾ ਦੇ ਵਿੱਚ ਸਮਝਾਉਣੀਆਂ ਸੀ, ਉਹ ਛੱਡ ਕੇ ਕਹਾਣੀਆਂ ਦੇ ਨਾਲ ਜੋੜ ਦਿੱਤਾ ਗਿਆ। ਕੁਝ ਖਾਸ ਵਿਸ਼ਿਆਂ ਦੇ ਉੱਤੇ ਜਿਹੜੀ ਗੱਲ ਕਰਨੀ ਚਾਹੀਦੀ ਸੀ, ਪੋਥੀਆਂ ਦੇ ਵਿੱਚ ਸਿਲੇਬਸ ਜਿਹੜਾ ਉਹ ਉਸ ਤਰ੍ਹਾਂ ਦਾ ਨਹੀਂ ਆ ਰਿਹਾ। ਤੋ ਇਹ ਵੀ ਇੱਕ ਮੈਂ ਚੀਜ਼ ਨੂੰ ਆਪਣਾ ਨੋਟ ਕੀਤਾ ਹੈ। ਉਸ ਤੋਂ ਬਾਅਦ ਮੈਂ ਗੁਰਮੁਖੀ ਭਾਸ਼ਾ ਦੇ ਬਚਾਅ ਦੀ ਗੱਲ ਕਰਦੇ ਹਾਂ ਜਾਂ ਉਹਦੇ ਵਿੱਚ ਜਿਹੜੀ ਪੰਜਾਬੀ ਭਾਸ਼ਾ ਦੇ ਵਾਸਤੇ ਅਸੀਂ ਜਿਹੜਾ ਕਾਰਜ ਕਰ ਰਹੇ ਹਾਂ, ਬਹੁਤ ਸਾਰੇ ਕਾਰਜ ਯੂਨੀਵਰਸਿਟੀਆਂ ਤੇ ਅਕੈਡਮਿਕ ਪੱਧਰ ਤੇ ਹੋ ਰਹੇ ਨੇ, ਲੇਕਿਨ ਗੁਰਮੁਖੀ ਦੇ ਵਾਸਤੇ ਕੁਝ ਕਾਰਜ ਜਿਹੜੇ ਆ ਵੱਖਰੇ ਤਰੀਕੇ ਨਾਲ ਜਿਹੜੇ ਆ ਉਹ ਨਹੀਂ ਹੋ ਰਹੇ। ਤੋ ਇਸ ਪਾਸੇ ਵੀ ਮੈਂ ਸਮਝਦਾ ਕਿ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈ। ਤੋ ਸਿੱਖੀ ਦੀ ਜਿਹੜੀ ਸਥਿਤੀ ਹੈ, ਉਹਦੀ ਜਿਹੜੀ ਇਸ ਟਾਈਮ ਉਹਦੀ ਪ੍ਰਫੁੱਲਤਾ ਵਾਸਤੇ ਜਿਹੜਾ ਵਾ, ਜਿਸ ਤਰ੍ਹਾਂ ਆਪਣਾ ਕਹਿੰਦੇ ਡਿਸਕਸ਼ਨ ਫੋਰਮ ਕੀਤਾ ਜਾਵੇ, ਤੋ ਸੈਮੀਨਾਰ ਜਿਹੜੇ ਆ ਉਹ ਲੱਗ ਰਹੇ ਨੇ ਜਾਂ ਵੈਬੀਨਾਰ ਵਗੈਰਾ ਵੀ ਪਹਿਲਾਂ ਕਾਫੀ ਹੋਏ ਨੇ, ਹੁਣ ਵੀ ਮੈਂ ਕਾਫੀ ਸੈਮੀਨਾਰਾਂ ਨੂੰ ਅਟੈਂਡ ਕੀਤਾ ਹੈ। ਤੋ ਇਹਨਾਂ ਸਾਰਿਆਂ ਦੇ ਵਿੱਚ ਮੈਂ ਸਮਝਦਾ ਕਿ ਬੜੇ ਬੜੇ ਵਿਦਵਾਨ ਪ੍ਰੋਫੈਸਰ ਜਿਹੜੇ ਨੇ ਉਹ ਆਪਣੇ ਕੁਝ ਵਿਚਾਰ ਲੈ ਕੇ ਆਉਂਦੇ ਨੇ, ਲੇਕਿਨ ਉਹਨਾਂ ਨੂੰ ਵਿਵਹਾਰਕਤਾ ਵਿੱਚ ਜਿਹੜੀ ਅਮਲੀ ਮੋਹਰ ਹੈ ਉਹ ਕਿੱਥੋਂ ਇੱਕ ਤਖਤ ਤੋਂ ਲੱਗਣੀ ਹੈ ਜਾਂ ਕਿਸੇ ਖਾਸ ਅਧਿਕਾਰਤ ਜਥੇਦਾਰ ਜਾਂ ਉਹਨਾਂ ਵੱਲੋਂ ਉਹਦੇ ਤੇ ਮੋਹਰ ਲੱਗਣੀ ਹੈ, ਲੇਕਿਨ ਉਹ ਉੱਥੇ ਹੀ ਰਹਿ ਜਾਂਦੇ ਨੇ, ਉਹ ਇੱਕ ਲੈਕਚਰ ਦਾ ਰੂਪ ਹੀ ਰਹਿ ਜਾਂਦੇ ਨੇ। ਵੱਡੇ ਵੱਡੇ ਵੈਬੀਨਾਰਾਂ ਦੇ ਵਿੱਚ ਵਿਦਵਾਨ ਕਾਫੀ ਸਾਰੇ ਗ੍ਰੰਥ ਜਿਹੜੇ ਆ ਉਹ ਫੋਲ ਕੇ ਲੈ ਕੇ ਉਹਨਾਂ ਵਿੱਚੋਂ ਕੁਝ ਤੱਤ ਕੱਢ ਕੇ ਪੇਸ਼ ਕਰਦੇ ਨੇ ਤੇ ਲੇਕਿਨ ਉਹ ਉੱਥੇ ਹੀ ਰਹਿ ਜਾਂਦੇ ਨੇ। ਸ਼ਾਇਦ ਉਹ ਕੁਝ ਰਿਕਾਰਡਿੰਗਾਂ ਦੇ ਵਿੱਚ ਲੁਕ ਜਾਂਦੇ ਨੇ ਜਾਂ ਕੁਝ ਕਿਤਾਬਾਂ ਦੇ, ਜਾਂ ਆਪਾਂ ਕਹਿ ਦਈਏ ਕਿ ਜਿਹੜੇ ਸਾਡੇ ਆਪਣਾ ਰਿਸਰਚ ਪੇਪਰ ਪੜ੍ਹੇ ਜਾਂਦੇ ਨੇ, ਉਹਨਾਂ ਤੱਕ ਹੀ ਸੀਮਤ ਰਹਿ ਜਾਂਦੇ ਨੇ। ਉਹਨਾਂ ਨੂੰ ਅੱਗੇ ਜਿਹੜਾ ਵਾ ਉਹ ਅਮਲੀ ਰੂਪ ਜਿਹੜਾ ਵਾ ਉਹ ਦਿੱਤਾ ਨਹੀਂ ਜਾਂਦਾ। ਤੋ ਲੀਡਰਸ਼ਿਪ ਦੇ ਜਿਹੜੇ ਲੋੜੀਂਦੇ ਗੁਣ ਨੇ, ਉਹ ਜਿਸ ਤਰ੍ਹਾਂ ਉਹ ਸਾਰੇ ਤੁਸੀਂ ਪਹਿਲਾਂ ਹੀ ਦੱਸ ਦਿੱਤੇ ਨੇ ਕਿ ਵਿਵੇਕ ਬੁੱਧੀ ਹੋਣੀ ਚਾਹੀਦੀ ਆ, ਉਹਦੇ ਵਿੱਚ ਉਹ ਗੁਰੂ ਦੀ ਰਜ਼ਾ ਵਿੱਚ, ਭਾਣੇ ਵਿੱਚ ਸ਼ਬਦ ਦੀ ਕਮਾਈ ਵਾਲਾ ਹੋਣਾ ਚਾਹੀਦਾ। ਕਿਰਤ ਤੋਂ ਜਿਹੜਾ ਵਾ ਬੇਮੁਖ ਹੋ ਗਏ ਅੱਜ ਕੱਲ੍ਹ ਦੇ ਜਿਹੜੇ, ਖਾਸ ਕਰਕੇ ਜਿਹੜੇ ਵੱਡੇ ਵੱਡੇ ਬਾਬੇ ਨੇ, ਉਹ ਕਹਿੰਦੇ ਨੇ ਵੀ ਸਾਡਾ ਪ੍ਰਚਾਰ ਕਰਨਾ ਸਾਡੀ ਕਿਰਤ ਹੈ। ਤੇ ਲੇਕਿਨ ਗੁਰੂ ਬਾਬੇ ਨਾਨਕ ਨੇ ਆਪ ਖੇਤੀ ਕੀਤੀ, ਆਪ ਕਿਸਾਨੀ ਕੀਤੀ ਹੈ, ਉਹ ਵੀ ਸਾਨੂੰ ਕਰਕੇ ਦਿਖਾਇਆ ਹੈ। ਉਹਦੇ ਵਿੱਚੋਂ ਅਲੱਗ ਤੱਤ, ਅੰਦਰ ਦਾ ਅੰਤਰੀਵ ਤੱਤ ਵੀ ਦਿਖਾਇਆ ਹੈ ਔਰ ਬਾਹਰੀ ਵੀ ਦਿਖਾਇਆ ਹੈ। ਤੋ ਅੰਮ੍ਰਿਤ ਦੀ ਵਿਆਖਿਆ ਵੀ ਹੋਣੀ ਚਾਹੀਦੀ ਹੈ ਕਕਾਰਾਂ ਦੀ ਵਿਆਖਿਆ ਦੇ ਨਾਲ ਨਾਲ, ਤੇ ਉਹ ਨਾਮ ਦੀ ਵਿਆਖਿਆ। ਤੇ ਬਹੁਤ ਸਾਰੇ ਜਿਹੜੇ ਬੱਚੇ ਨੇ ਉਹਨਾਂ ਦੇ ਕੋਲੋਂ ਨਾ ਕੁਝ ਸਵਾਲ ਤਰਕਵਾਦੀ ਰੂਪ ਵਿੱਚ ਉੱਠਦੇ ਨੇ, ਤੇ ਮੈਂ ਸਮਝਦਾ ਕਿ ਉਹਨਾਂ ਦੇ ਜਿਹੜੇ ਤਰਕਵਾਦੀ ਸਵਾਲਾਂ ਨੂੰ ਗੁਰਮੁਖਤਾਈ ਵਿੱਚ ਉਹਨਾਂ ਸਵਾਲਾਂ ਨੂੰ ਬਦਲ ਕੇ ਉਹਨਾਂ ਨੂੰ ਨਿੱਜ ਦੇ ਵਿੱਚੋਂ ਜਿਹੜੇ ਉਹਦੇ ਆਨਸਰ ਕੱਢਣ ਦੀ ਜਿਹੜੇ, ਕਿਉਂਕਿ ਮੇਰੇ ਕੋਲ ਕੁਝ ਬੱਚੇ ਸਵਾਲ ਕਰਦੇ ਨੇ ਤੇ ਉਹਨਾਂ ਨੂੰ ਮੈਂ ਅਲੱਗ-ਅਲੱਗ ਤਰੀਕੇ ਨਾਲ ਉਹਨਾਂ ਨੂੰ ਸਮਝਾਉਣ ਦਾ ਯਤਨ ਕਰਦਾ। ਔਰ ਇੱਕ ਚੀਜ਼ ਹੋਰ ਮੈਂ ਦੇਖ ਰਿਹਾ ਕਿ ਮੋਬਾਈਲਾਂ ਦੇ ਡਿਵਾਈਸਿਸ ਤੇ ਅਲੱਗ-ਅਲੱਗ ਰੂਪਾਂ ਵਿੱਚ ਜਿਹੜੀ ਬਾਣੀ ਹੈ, ਸੰਪਰਦਾ
ਆਪ ਜੀ ਦਾ ਸਮਾਂ ਸਮਾਪਤ ਹੈ, 1 ਮਿੰਟ ਦੇ ਵਿੱਚ ਸਮਾਪਤੀ ਕਰੋ।
ਤੋ ਠੀਕ ਹੈ ਜੀ, ਮੈਂ ਇਸ ਗੱਲ ਤੇ ਕਹਿ ਕੇ ਖਿਮਾ ਜਾਚਨਾ ਕਰ ਲੈਣੀ ਹੈ ਕਿ ਅਲੱਗ-ਅਲੱਗ ਰੂਪਾਂ ਵਿੱਚ ਜਿਹੜੀ ਗੁਰਬਾਣੀ ਦੀ ਵਿਆਖਿਆ ਹੈ, ਉਹ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤੇ ਉਹਦੇ ਜਿਹੜੇ ਅਰਥ ਨੇ, ਸੰਪਰਦਾਈ ਪਾਠ ਵੀ ਅਲੱਗ-ਅਲੱਗ ਨੇ। ਬੱਚੇ ਜਿਹੜੇ ਨੇ ਉਹ ਇਸ ਚੀਜ਼ ਦੇ ਉੱਤੇ ਮਤਲਬ ਕਨਫਿਊਜ਼ ਹੋ ਜਾਂਦੇ, ਕਿਹਨੂੰ ਪੜ੍ਹੀਏ, ਕਿਹਨੂੰ ਨਾ ਪੜ੍ਹੀਏ, ਕਿਸ ਚੀਜ਼ ਨੂੰ ਦੇਖੀਏ। ਤੇ ਕਿਉਂਕਿ ਇਸ ਚੀਜ਼ ਦੀ ਵੀ ਜਿਹੜੀ ਉਹ ਕਾਫੀ ਜਿਹੜੀ ਘਾਟ ਆ ਰਹੀ ਹੈ। ਤੋ ਇਸ ਤੋਂ ਇਲਾਵਾ ਜਿਹੜੀ ਮੈਂ 1 ਮਿੰਟ ਵਿੱਚ ਕਹਿ ਕੇ ਸਮਾਪਤ ਕਰ ਦੇਣੀ ਗੱਲ। ਤੇ ਪੰਥ ਦੀ ਜਿਹੜੀ ਅਮਾਨਤ ਹੈ, ਵਿਰਾਸਤ ਹੈ, ਉਹਨਾਂ ਨੂੰ ਸਾਂਭਣ ਵਾਲਾ ਜਿਹੜਾ ਵਾ ਉਹ ਲੀਡਰ ਜਿਹੜਾ ਵਾ ਉਹ ਹੋਣਾ ਚਾਹੀਦਾ ਹੈ, ਨਾ ਕਿ ਉਹ ਆਪਣੇ ਸੈਲਫ ਵਾਸਤੇ ਹੀ ਹੋਵੇ। ਤੇ ਬਾਕੀ ਵਿਵਾਦਿਤ ਮਸਲਿਆਂ ਨੂੰ ਗੁਰਬਾਣੀ ਦੀ ਰੋਸ਼ਨੀ ਵਿੱਚ ਬੜੇ ਤਹੱਮੁਸ ਨਾਲ ਸੁਲਝਾਉਣ ਦੀ ਸੋਝੀ ਰੱਖਦਾ ਹੋਵੇ ਔਰ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਵੱਧ ਤੋਂ ਵੱਧ ਜ਼ਿੰਦਗੀ ਦਾ ਜਿਹੜਾ ਸਮਾਂ ਹੈ ਉਹ ਕੱਢਣ ਲਈ ਵਿਸ਼ੇਸ਼ ਲਗਨ ਰੱਖਦਾ ਹੋਵੇ ਔਰ ਵਿਸ਼ੇਸ਼ ਸਾਰਥਕ ਯਤਨ ਕਰਨ ਲਈ ਜਿਹੜੇ ਵਿਸ਼ੇਸ਼ ਪੈਰਲਲ ਰਾਹੀਂ ਸੂਚੀ ਤਿਆਰ ਕਰਕੇ ਕੁਝ ਜਿਹੜੇ ਆਪਣੇ ਅਲੱਗ-ਅਲੱਗ ਵਿਭਾਗਾਂ ਨਾਲ ਤਾਲਮੇਲ ਵੀ ਰੱਖੇ, ਕਿਉਂਕਿ ਜਿਹੜੇ ਅਲੱਗ-ਅਲੱਗ ਵਿਭਾਗਾਂ ਨਾਲ ਸਾਨੂੰ ਰਾਜਸੀ ਤੌਰ ਤੇ ਵੀ ਕੁਝ ਚੀਜ਼ਾਂ ਲੋੜੀਂਦੀਆਂ ਹੁੰਦੀਆਂ ਨੇ, ਅਲੱਗ-ਅਲੱਗ ਵਿਭਾਗਾਂ ਨਾਲ ਤਾਲਮੇਲ ਰੱਖ ਕੇ, ਲੇਕਿਨ ਅੰਦਰੋਂ ਜਿਹੜੀ ਪਕਿਆਈ ਆਪਣੇ ਧਰਮ ਨਾਲ ਰੱਖੇ। ਅਸੀਂ ਦੇਖਦੇ ਹਾਂ ਕਿ ਸਾਡੇ ਕੋਲ ਜਿਹੜੇ ਅਕਾਲੀ ਲੀਡਰ ਨੇ, ਇੱਕੋ ਗੱਲ ਕਹਿ ਕੇ ਫਿਰ ਖਿਮਾ ਜਾਚਨਾ ਕਰ ਲੈਣੀ ਹੈ, ਉਹ ਦੂਸਰੇ ਅਸੀਂ ਹਿੰਦੂ ਧਰਮ ਦੇ ਪ੍ਰੋਗਰਾਮਾਂ ਵਿੱਚ ਜਾਂ ਦੂਜੇ ਧਰਮਾਂ ਵਿੱਚ ਜਾਂਦੇ ਹਾਂ, ਜਾਣਾ ਚਾਹੀਦਾ ਲੀਡਰ ਨੂੰ, ਚਲੋ ਉਹਦਾ ਬਣਦਾ ਹੈ, ਲੇਕਿਨ ਉੱਥੇ ਜਾ ਕੇ ਉਹ ਇੱਕ ਦਸਤਾਰ ਨੀਲੀ ਸਜਾਈ ਹੋਵੇ ਤੇ ਕਿਰਪਾਨ ਵੀ ਉੱਤੋਂ ਦੀ ਪਾਈ ਤੇ ਜਾ ਕੇ ਤਿਲਕ ਲਗਾ ਲੇ, ਫਿਰ ਉਹ ਗੋਟੇ ਵਾਲਾ ਗਮ ਜਗਰਾਤੇ ਵਿੱਚ ਜਾ ਕੇ ਉਹ ਸਾਰੀ ਚੀਜ਼ ਧਾਰਨ ਕਰਦਾ, ਉਹ ਕਿਤੇ ਨਾ ਕਿਤੇ ਅਸੀਂ ਉਸ ਚੀਜ਼ ਨੂੰ ਮਹਿਸੂਸ ਕਰ, ਉਹਨਾਂ ਕੋਲ ਸ਼ਿਰਕਤ ਕਰਨੀ ਜ਼ਰੂਰ ਚਾਹੀਦੀ ਹੈ, ਲੇਕਿਨ ਥੋੜ੍ਹੀ ਅੰਦਰ ਦੀ ਪਕਿਆਈ ਸਾਡੇ ਲੀਡਰਸ਼ਿਪ ਦੀ ਹੋਣੀ ਚਾਹੀਦੀ, ਕਿਉਂਕਿ ਉਸ ਨੂੰ ਸਾਡਾ ਯੂਥ ਜਿਹੜਾ ਨੋਟ ਕਰਦਾ ਹੈ। ਤੇ ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਆਪ ਜੋ ਚਾਨਣ ਮੁਨਾਰਾ ਸਾਹਮਣੇ ਰੂਪਮਾਨ ਹੋਏਗਾ, ਉਹ 'ਚ ਤੋਂ ਹੀ ਬੱਚਾ ਜਿਹੜਾ ਯੂਥ ਜਿਹੜਾ ਸੇਧ ਲਏਗਾ। ਸੋ ਵਿਚਾਰਾਂ ਨੂੰ ਇੱਥੇ ਸੰਕੋਚਦਿਆਂ ਹੋਇਆਂ ਖਿਮਾ ਜਾਚਨਾ ਕਰਦਾ ਔਰ ਫਿਰ ਸਾਰਿਆਂ ਦਾ ਇੱਕ ਵਾਰੀ ਧੰਨਵਾਦ, ਜਿੰਨਾ ਤੁਸੀਂ ਬੜੇ ਤਹੱਮੁਸ ਨਾਲ ਮੇਰੇ ਤੁੱਛ ਜਿਹੇ ਵਿਚਾਰਾਂ ਨੂੰ ਸਰਵਣ ਕਰਨ ਦਾ ਯਤਨ ਕੀਤਾ ਹੈ। ਤੇ ਆਖਿਰ ਵਿੱਚ ਫਤਿਹ ਦੀ ਸਾਂਝ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।